ਤੇ ਕਿਤੇ ਇਹ ਗੱਡੀ ਨੂੰ ਜਦੋਂ ਪਾਏ ਹੋਣ ਲਾਏ ਕਰੋਮ ਦੇ, ਛੇ ਹਜ਼ਾਰ ਰੁਪਏ ਤੇ ਆਉਣੇ ਆ, ਤਾਂ ਮੋਡੀਫਾਈ ਕੀਤੀ ਹੋਵੇ ਤਾਂ ਯਾਰ ਸਿਰਾ ਬਣੂਗੀ ਗੱਡੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਛੋਟੀ ਗੱਡੀ। ਜਿਵੇਂ ਆਪਾਂ ਸਾਰਿਆਂ ਨੂੰ ਕਿਹਾ ਸੀ ਕਿ ਆਪਣੀ ਇੱਕੋ ਹੀ ਸੁਪਨਾ ਕਿ ਆਪਾਂ ਘਰ ਘਰ ਵਿੱਚ ਗੱਡੀ ਖੜੀ ਕਰਾਂਗੇ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਨੱਪ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਦੇ WhatsApp ਤੇ ਗਰੁੱਪਾਂ ਤੇ ਵੀ ਲਾਇਆ ਕਰੋ, ਐਰਾ ਵਗੈਰਾ ਭੇਜ ਦਿਆ ਕਰੋ ਥਾਂ ਥਾਂ ਤੇ ਆਪਣੀ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਏ, ਵੱਧ ਤੋਂ ਵੱਧ ਵੀਰ ਨੂੰ ਤੁਹਾਡੇ ਨੂੰ ਸਹਿਯੋਗ ਮਿਲੇ ਤੇ ਵੱਧ ਤੋਂ ਵੱਧ ਆਪਾਂ ਤੁਹਾਡੇ ਵਾਸਤੇ ਗੱਡੀਆਂ ਲੈ ਕੇ ਆਈਏ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਛੋਟੀ ਗੱਡੀ ਲੈ ਕੇ ਆਏ ਆ ਤੇ ਛੋਟੀ ਗੱਡੀ ਇਹ ਲੈ ਕੇ ਆਏ ਆ, ਤੁਹਾਨੂੰ ਦਿਖਾਉਣੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਜਿਹੜੇ ਵੀ ਆਪਾਂ ਨੂੰ ਵੀਰ ਕਾਲ ਕਰਦੇ, ਵੀਡੀਓ ਸਾਰੀ ਵੇਖੋ, ਇਹਦੇ 'ਚ ਰੇਟ ਮੈਂਸ਼ਨ ਕਰਾਂਗੇ, ਇਹਦੇ ਸਾਰਾ ਕੁਝ ਕਰਾਂਗੇ। ਤੇ ਤੁਸੀਂ ਉਸ ਤੋਂ ਬਾਅਦ ਕੀ ਕਰਨਾ ਹੈ ਕਿ ਜਦੋਂ ਵੀ ਸਾਨੂੰ ਕਾਲ ਲਾਉਂਦੇ ਹੁੰਦੇ ਤੇ ਸਭ ਤੋਂ ਪਹਿਲਾਂ ਸਾਰੀਆਂ ਵੀਡੀਓ ਵੇਖ ਲਿਆ ਕਰੋ। ਇਹਨਾਂ 'ਚ ਦੂਜੀਆਂ ਵੀਡੀਓ ਪਾਈਆਂ ਹੁੰਦੀਆਂ ਕਿ ਗੱਡੀ ਵਿਕ ਗਈ ਜਾਂ ਨਹੀਂ ਵਿਕੀ, ਕਿਉਂਕਿ ਕਈ ਵੀਰ ਵਿਚਾਰੇ ਬੜੇ ਬੜੇ ਟੈ ਪੁਰਾਣੀਆਂ ਗੱਡੀਆਂ, ਆਪਾਂ ਨੂੰ ਜਿੰਨੀ ਪੁਰਾਣੀ ਗੱਡੀ ਵੀਡੀਓ ਪਾਈ ਉਹ ਕਿਤੇ ਉਹਨਾਂ ਕੋਲ ਪਹੁੰਚ ਜਾਂਦੀ, ਫਿਰ ਉਹ ਵੀਰੇ ਵਿਚਾਰੇ ਫੋਨ ਲਾਉਂਦੇ ਆ, ਫਿਰ ਬੜਾ ਦੁੱਖ ਜਾਂਦਾ। ਤੇ ਇੱਕ ਜਦੋਂ ਵੀ ਤੁਸੀਂ ਸਾਨੂੰ ਕਾਲ ਲਾਉਂਦੇ ਹੁੰਦੇ, ਮੈਨੂੰ ਕਾਲ ਲਾਉਂਦੇ, ਵੀਡੀਓ ਗੱਡੀ ਦਾ ਨੰਬਰ ਨਹੀਂ ਜ਼ਰੂਰ ਨੋਟ ਕਰਨਾ, ਬਸ ਮਾਡਲ ਤੇ ਮਾਡਲ ਹੀ ਤੁਸੀਂ ਦੱਸਣਾ, ਮਾਡਲ ਤੇ ਗੱਡੀ ਕਿਹੜੀ ਹੈ ਤੇ ਉਹਦੇ ਸਾਨੂੰ ਕਾਲ ਕਰੋ ਤਾਂ ਤੁਹਾਨੂੰ ਨਾਲੋਂ ਨਾਲ ਹੀ ਰਿਸਪੌਂਸ ਆਊਗਾ ਕਿਹੜਾ ਮਾਡਲ ਹੈ ਕਿਹੜਾ, ਕਿਉਂਕਿ ਕਾਲਾਂ ਆਉਂਦੀਆਂ ਬੜੀਆਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਭਰਾ ਨੂੰ ਕਾਲ ਵੀ ਕਰਦੇ ਜੋ ਤੇ ਵੱਧ ਤੋਂ ਵੱਧ ਸਹਿਯੋਗ ਦਿੰਦੇ ਹੋ। ਤੇ ਆਜੋ ਆਪਾਂ ਤੁਹਾਡੇ ਵਾਸਤੇ ਅੱਜ ਜਿਹੜੀ ਗੱਡੀ ਲੈ ਕੇ ਆਏ ਉਹ ਤੁਹਾਨੂੰ ਦਿਖਾਉਣੇ ਆ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਮਰੂਤੀ ਗੱਡੀ, ਬਹੁਤ ਸੋਹਣੀ ਏ ਤੇ ਜ਼ੀਰੋ ਥ੍ਰੀ ਇੰਜਨ ਏ, ਅੱਠ ਮਾਡਲ ਏ, ਟਾਇਰ ਇਹਦੇ ਚਾਰੇ ਨਵੇਂ ਆ। ਗੱਡੀ ਦੀ ਬਾਹਰੋਂ ਲੁੱਕ ਵੇਖ ਲਓ, ਕੋਈ ਗੱਡੀ ਤੇ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ। ਬਾਹਰ ਦੀ ਲੁੱਕ ਵੇਖੋ ਗੱਡੀ ਦੀ, ਕੁੱਲ ਮਿਲਾ ਕੇ ਬਹੁਤ ਸੋਹਣੀ car ਏ। ਹੱਲੇ ਧੋਤੀ ਨਹੀਂ, ਜਿੱਦਾਂ ਆਈ ਉਦਾਂ ਹੀ ਤੁਹਾਨੂੰ ਵੀਡੀਓ ਪਾਤੀ ਆਪਾਂ, ਜਿੱਦਾਂ ਆਈ ਉਦਾਂ ਹੀ ਵੀਡੀਓ। ਪਹਿਲਾਂ ਤੁਹਾਨੂੰ ਆਪਾਂ ਸਾਰੀ ਬਾਹਰੋਂ ਦਿਖਾ ਦਿੰਦੇ ਹਾਂ ਗੱਡੀ, ਫਿਰ ਤੁਹਾਨੂੰ ਬਾਕੀ ਦਿਖਾਵਾਂਗੇ। ਇਹਦੀ ਇੱਕ ਗੱਲ ਨੋਟ ਕਰ ਲਓ, ਇਹਦੀ ਪਾਸਿੰਗ ਲੰਘੀ ਨੂੰ ਹਜੇ ਦੋ ਤਿੰਨ ਮਹੀਨੇ ਹੋਏ ਆ, ਦੋ ਚਾਰ ਮਹੀਨੇ ਹੋ ਗਏ ਆ, ਤੇ ਪਾਸਿੰਗ ਹੋ ਵੀ ਜਾਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਿਤੇ ਇਹ ਗੱਡੀ ਨੂੰ ਜਦੋਂ ਪਾਏ ਹੋਣ ਲਾਏ ਕਰੋਮ ਦੇ, ਛੇ ਹਜ਼ਾਰ ਰੁਪਏ ਤੇ ਆਉਣੇ ਆ, ਤਾਂ ਮੋਡੀਫਾਈ ਕੀਤੀ ਹੋਵੇ ਤਾਂ ਯਾਰ ਸਿਰਾ ਬਣੂਗੀ ਗੱਡੀ, ਕਿਉਂਕਿ ਇਹ ਕਲਰ ਬੜਾ ਘੱਟ ਹੁੰਦਾ, ਇਹਨੂੰ ਕਿਤੇ ਕਰੋਮ ਦੇ ਲਾਏ ਪਾਏ ਹੋਣ ਚੰਗੇ ਘੈਂਟ, ਸਿਰਾ ਲੱਗੂ ਗੱਡੀ। ਤੇ ਟਾਇਰ ਇਹਦੇ ਜਮਾਂ ਬ੍ਰੈਂਡ ਨਿਊ ਹੈ।
ਟਾਇਰ ਸੀਟ ਦੇ ਟਾਇਰ ਏ, ਚਾਰੇ ਨਵੇਂ ਆ। ਤੇ ਚਲਾ ਕੇ ਮੈਂ ਖੁਦ ਇਹਨੂੰ ਲੈ ਗਿਆ, ਇੰਨੀ ਵਧੀਆ ਚੱਲਦੀ ਨਾ, ਬਹੁਤ ਸੋਹਣੀ ਚੱਲਦੀ ਹੈ। ਚਾਲ ਦੀ ਆਪਣੀ ਫੁੱਲ ਗਰੰਟੀ ਏ, ਇੰਨੀ ਸੋਹਣੀ ਚੱਲਦੀ। ਇੰਜਨ ਜ਼ੀਰੋ ਤਿੰਨ ਇੰਜਨ ਏ ਤੇ ਮੈਂ ਨਾ ਯਾਰ ਬੰਬ, ਕੋਈ ਜ਼ਿਆਦਾ ਕਿਤੇ ਗਲੀ ਨਹੀਂ, ਕੋਈ ਰਸਟਿੰਗ ਨਹੀਂ ਜ਼ਿਆਦਾ। ਜਿੰਨੇ ਵੀਰ ਨੇ ਘਰੇ ਸ਼ੌਂਕੀਆ ਤਿਆਰ ਕਰਨੀ, ਉਹ ਜ਼ਰੂਰ ਕੰਟੈਕਟ ਜ਼ਰੂਰ ਕਰੇ। ਤੇ ਰੇਟ ਵੀ ਇਹਦਾ ਆਪਾਂ ਵਾਜਬ ਜਿਹਾ ਹੀ ਰੱਖਾਂਗੇ। ਬਿਆਸੀ ਹਜ਼ਾਰ ਪੰਜ ਸੌ ਉਨਤਾਲੀ ਕਿਲੋਮੀਟਰ ਚੱਲੀ ਹੈ। ਆਹ ਸਟੀਰੀਓ। ਇੱਕ ਤੁਸੀਂ ਇਹ ਗੱਲ ਨੋਟ ਕਰੋ ਕਿ ਇਹਦਾ ਜਿਹੜਾ ਏਜੰਸੀ ਲਾਉਂਦਾ ਨਾ ਵੀ ਜੁਗਾੜ ਜਿਹਾ ਸਾਰਾ, ਉਹ ਵੀ ਨਾਲ ਹੀ ਹੈ। ਆ ਵੀ ਇੱਥੋਂ ਨਾ ਉਹ ਕੱਪ ਕੁੱਪ ਰੱਖਣ ਨੂੰ, ਜ਼ਿਆਦਾਤਰ ਮਰੂਤੀਆਂ 'ਚ ਕੋਈ ਨਹੀਂ ਹੁੰਦਾ, ਉਹ ਵੀ ਨਾਲ ਹੀ ਬਾਈਆਂ ਨੇ ਪੂਰੀ ਸਾਂਭੀ ਹੋਈ ਸੀ ਗੱਡੀ। ਫਿਰ ਨਾਲ ਆ ਵੀ ਦੇਤਾ, ਮਤਲਬ ਕਿ ਲਾਈਟ ਉੱਚੀ ਨੀਵੀਂ ਕਰਨ ਵਾਸਤੇ, ਤੇ ਇਹ ਵੀ ਦਿੱਤਾ ਆ, ਕਿਉਂਕਿ ਥੋੜੇ ਨਵੇਂ ਮਾਡਲ ਚ ਆ ਗਈ ਸੀ ਨਾ ਮਰੂਤੀ ਇਹ। ਤੇ ਫਿਰ ਆਹ ਵੇਖੋ, ਫਰੰਟ ਦੀ ਕੋਈ ਗਲੀ ਨਹੀਂ, ਕੋਈ ਰਸਟਿੰਗ ਨਹੀਂ, ਚੱਕੋ ਕੋਈ ਬਾਰੀ ਖੁੱਲੀ ਨਹੀਂ, ਬਾਰੀ ਚੈੱਕ ਕਰ ਲਓ, ਕੋਈ ਖੁੱਲੀ ਨਹੀਂ ਤਾਂ ਕੋਈ ਡੈਂਟਿੰਗ ਨਹੀਂ, ਪੇਂਟ ਦੀ ਵੀ ਤਕਰੀਬਨ ਓਰੀਜਨਲ ਹੀ ਹੈ। ਆਹ ਦੇਖੋ, ਸਾਰੇ ਪੀਸ ਨਾਲ ਦੇ ਆ, ਸਾਰੇ ਪੀਸ ਨਾਲ ਦੇ ਆ। ਸ਼ੀਟ ਕਵਰ ਨਾਲ ਦੇ ਓਰੀਜਨਲ ਹੀ ਮੇਰੇ ਸਾਹ ਉੱਤੇ ਪਾਏ ਹੋਣੇ, ਉਹਨਾਂ ਕਰਾ ਲਾਹ ਲੂ ਦਿੱਤੇ ਆ, ਕਿਉਂਕਿ ਆਹ ਇੱਥੇ ਵੀ ਥੋੜਾ ਜਿਹਾ ਲੱਗੀ ਉਹ ਜਿਹਨੂੰ ਕਹਿ ਦਿੰਦੇ ਆ ਉਹ ਚੜਿਆ ਆ, ਉਹ ਆਪਾਂ ਬਲੈਕ ਜੈਡ ਬਲੈਕ ਕਰਦੇ ਨਾ, ਸ਼ੀਸ਼ੇ ਖਰਾਬ ਜਿਹਾ ਹੋਇਆ ਪਿਆ ਲਾਉਣ ਵਾਲਾ। ਮੈਂ ਜਿੱਦਾਂ ਗੱਡੀ ਰਾਤ ਲੈ ਗਿਆ, ਸਵੇਰੇ ਉਦਾਂ ਹੀ ਵੀਡੀਓ ਪਾਉਣਾ ਪਿਆ, ਤੇ ਮੈਂ ਅਜੇ ਸਾਫ਼ ਵੀ ਨਹੀਂ ਕੀਤੀ ਆ ਵੇਖੋ, ਸਾਫ਼ ਵੀ ਨਹੀਂ ਕੀਤੀ, ਉਦਾਂ ਹੀ ਲਿਬੜੀ ਗੱਡੀ ਹੈ। ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਕਿ ਤੁਸੀਂ ਲੈ ਲਓ, ਕਿਉਂਕਿ ਛੋਟੀ ਗੱਡੀ ਤੇ ਜ਼ਿਆਦਾ ਖਰਚਾ ਕਰ ਨਹੀਂ ਪਾਈ ਪਾਈਦਾ, ਕਿਉਂਕਿ ਮਹਿੰਗੇ ਰੇਟਾਂ 'ਚ ਚੱਕ ਲਈਦੀ ਤਾਂ ਕਿ ਹਰ ਬੰਦਾ ਲੈ ਜੇ। ਇਹਦੀਆਂ ਸਰਕਾਰੀ ਨੰਬਰ ਪਲੇਟਾਂ ਜਦੋਂ ਮਰਜ਼ੀ ਤੁਸੀਂ ਅਪਲਾਈ ਕਰ ਸਕਦੇ ਹੋ, ਆਨਲਾਈਨ ਬੋਲਦੀ ਹੈ। ਤੇ ਇਹਦਾ ਰੇਟ ਆਪਾਂ ਇਹ ਰੱਖਿਆ ਕਿ ਆਪਾਂ ਇਹਦਾ ਰੇਟ ਸੱਤਰ ਹਜ਼ਾਰ ਰੁਪਈਆ ਫਿਕਸ ਰੇਟ ਰੱਖਿਆ। ਅੱਠ ਮਾਡਲ ਹੈ, ਨੌਂ ਦੀ ਰਜਿਸਟ੍ਰੇਸ਼ਨ ਹੈ, ਜਿਹੜਾ ਵੀਰ ਮਰਜ਼ੀ ਲੈ ਜੇ। ਤੇ ਇਹਦਾ ਰੇਟ ਹੈਗਾ ਸੱਤਰ ਹਜ਼ਾਰ ਰੁਪਈਆ, ਫਿਕਸ ਰੇਟ ਹੀ ਹੈ, ਕਿਉਂਕਿ ਇਹਦੇ ਤੇ ਘੱਟ ਵੱਧ ਨਹੀਂ, ਦੋ ਚਾਰ ਹਜ਼ਾਰ ਹੀ ਨਿਕਲਣਾ ਹੁੰਦਾ, ਕੋਈ ਜ਼ਿਆਦਾ ਨਹੀਂ। ਫਿਰ ਮਿਹਨਤ ਕਰੀਦੀ, ਬੰਦੇ ਲੈ ਕੇ ਜਾਈਦੇ ਨਾਲ। ਆ ਵੇਖੋ ਵਿੱਚੋਂ ਦੇਖੋ, ਹੁਣ ਤੁਹਾਨੂੰ ਆਪਾਂ ਇਹਨੂੰ ਬੌਂਡ ਚੱਕ ਕੇ ਦਿਖਾ ਦਿੰਦੇ ਹਾਂ। ਟਾਇਰ ਟੂਰ ਦਾ ਤੁਸੀਂ ਦੇਖ ਹੀ ਲਿਓ, ਲਾਈਟਾਂ ਬਿਲਕੁਲ ਵਧੀਆ ਬ੍ਰਾਂਡ ਨਿਊ ਹੈ ਜਿਹੜੀਆਂ ਆਉਂਦੀਆਂ ਹੁੰਦੀਆਂ ਇਹਨਾਂ ਦੀ। ਆਹ ਦੇਖੋ ਜੀ, ਫਰੰਟ ਦੀ ਗੱਡੀ, ਜੇ ਕੋਈ ਆਪਾਂ ਇੰਜਨ ਧੋਤਾ ਨਹੀਂ, ਕੋਈ ਪਾਣੀ ਨਹੀਂ ਮਾਰਿਆ, ਕੋਈ ਕੁਝ ਨਹੀਂ ਕੀਤਾ। ਐਪਰਨ ਦੇਖੋ ਬਿਲਕੁਲ ਓਕੇ ਆ।
ਆ ਦੇਖੋ ਨਟ ਦੇਖੋ, ਕੋਈ ਖੁੱਲੇ ਨਹੀਂ ਆ ਹਲੇ ਤੱਕ, ਚਾਰੇ ਦੇਖ ਲਓ, ਨਾਲ ਦਾ ਹੀ ਪੀਸ ਇਹ ਵੀ। ਬੌਂਡ ਦੇਖ ਲਓ, ਸ਼ੀਲਡ ਜਮਾਂ ਹੀ ਫੱਟੀ ਨਾਲ ਦੀ ਓਰੀਜਨਲ ਜ਼ੀਰੋ ਤਿੰਨ ਇੰਜਣ ਏ। ਇੱਕ ਤੁਹਾਨੂੰ ਹੋਰ ਵਿਖਾਉਣੇ, ਇਹਦੇ ਚ C N G ਵੀ ਲੱਗੀ ਹੋਈ ਜਾਵੇ, ਗੈਸ ਕਿੱਟ C N G ਵੀ ਉਹ ਪਾ ਲੈਂਦੇ, L P G ਵੀ, L P G copy ਤੇ ਚੜੀ ਵੀ ਹੋਈ ਹੈ ਕਿ ਕੋਈ ਇਹਨੂੰ ਰੋਕਦਾ ਨਹੀਂ, ਕੋਈ ਨਹੀਂ। ਚਾਲ ਚਲਾਓ ਦੀ ਇੰਨੀ ਕੁ ਨਵੀਂ ਨਾ, ਇਹ ਨਹੀਂ ਕਿ C N G ਲੱਗੀ, ਐਲ ਪੀ ਲੱਗੀ ਚੱਲਦੀ ਨਹੀਂ। ਪੈਟਰੋਲ ਤੇ ਮੈਂ ਚਲਾਈ ਏ, ਮੈਂ ਨਾ ਪੂਰੀ ਨਵੀਂ, ਬਹੁਤ ਜ਼ਿਆਦਾ ਨਵੀਂ ਚੱਲਦੀ ਯਾਰ, ਮਜ਼ਾ ਹੀ ਆ ਜਾਂਦਾ ਚਲਾਉਣ ਦਾ। ਹਜੇ ਆਪਾਂ ਚਲਾਵਾਂਗੇ ਵੈਸੇ ਇੱਕ ਦੋ ਦਿਨ, ਜੇ ਉਦੋਂ ਪਹਿਲਾਂ ਕਿਸੇ ਵੀਰ ਦੇ ਕਰਮਾਂ ਚ ਹੋਈ ਤਾਂ ਤੁਸੀਂ ਬੁੱਕ ਕਰਵਾ ਲਓ, ਫੋਨ ਚੱਕੋ, ਬੁੱਕ ਕਰਵਾ ਦਿਓ, ਸਾਈ ਪਾ ਦਿਓ। ਤੇ ਜੇ ਕੋਈ ਲੋਕਲ ਇੱਥੋਂ ਆ ਗਿਆ ਫਿਰ ਤਾਂ ਪੁੱਛਣਾ ਹੀ ਕੀ ਜੀ, ਉਹ ਅਗਲੇ ਦੀ ਮਰਜ਼ੀ, ਜਿਹਦੇ ਕਰਮਾਂ 'ਚ ਅਗਲਾ ਤੇਲ ਜਿੰਨੇ ਇਹਦੇ 'ਚ ਪਾਉਣਾ ਉਹੀ ਵੀਰ ਆਊਗਾ। ਹਾਂਜੀ, ਕਿੱਦਾਂ ਦੀ ਤੁਹਾਨੂੰ ਸਾਡੀ ਵੀਡੀਓ ਲੱਗੀ ਤਾਂ ਸਾਨੂੰ ਸੁਝਾਅ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਤੇ ਲਾਈਕ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਥੋੜਾ ਜਿਹਾ ਹੌਸਲਾ ਹੋ ਜਾਂਦਾ ਭਰਾ ਤੁਹਾਡੇ ਨੂੰ। ਤੇ ਇਹ ਗੱਡੀ ਜਿਹੜੀ ਮਰੂਤੀ ਆਪਾਂ ਅੱਜ ਤੁਹਾਨੂੰ ਵਿਖਾਈ ਏ, ਇਹਦੇ ਚ ਏਸੀ ਵੀ ਹੈਗਾ, ਪਰ ਏਸੀ ਵਾਲੀ ਪਤਾ ਨਹੀਂ ਗੈਸ ਨਿਕਲੀ ਕਿ ਤਾਰ ਲੱਥੀ। ਕੰਪਰੈਸ਼ਰ ਦੀ ਫੁੱਲ ਗਰੰਟੀ ਉਹਨਾਂ ਦਿੱਤੀ, ਆਪਾਂ ਵੀ ਅੱਗੇ ਦਿੰਦੇ ਆ। ਠੀਕ ਹੈ, ਏਸੀ ਵੀ ਹੈਗਾ, ਬਾਅਦ ਚ ਲਵਾਇਆ ਲੱਗਾ ਆ। ਤੇ ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਫੋਨ ਕਰਿਆ ਕਰੋ। ਧੰਨਵਾਦ ਜੀ।